ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਇਹ ਇੱਕ ਸੰਪਤੀ ਦਾ ਕੈਸ਼ ਫਲੋ ਪੈਟਰਨ ਹੈ। ਉੱਪਰ ਦੋ ਬਾਕਸ ਬਣੇ ਹਨ। ਉੱਪਰ ਵਾਲੇ ਵਿੱਚ ਆਮਦਨ ਲਿਖਿਆ ਹੈ, ਨੀਚੇ ਵਾਲੇ ਵਿੱਚ ਖਰਚ। ਉਸ ਤੋਂ ਨੀਚੇ ਦੋ ਹੋਰ ਬਾਕਸ ਬਣੇ ਹਨ ਜੋ ਖੜ੍ਹਵੀਂ ਸਥਿਤੀ ਵਿੱਚ ਹਨ, ਜਿਸ ਵਿੱਚ ਪਹਿਲੇ ਵਿੱਚ ਸੰਪਤੀ ਲਿਖਿਆ ਹੈ ਅਤੇ ਦੂਸਰੇ ਵਿੱਚ ਦੇਣਦਾਰੀ। ਔਰ ਸੰਪਤੀ ਦੇ ਵਿੱਚੋਂ ਇੱਕ ਲਾਈਨ ਉੱਪਰ ਵਾਲੇ ਬਾਕਸ ਦੇ ਆਮਦਨ ਵਾਲੇ ਖਾਨੇ ਵਿੱਚ ਜਾਂਦੀ ਹੈ, ਜਿਸ ਦਾ ਮਤਲਬ ਹੈ ਸੰਪਤੀ ਤੋਂ ਕੈਸ਼ ਫਲੋ ਜੋ ਆਉਂਦਾ ਹੈ ਉਸ ਨੂੰ ਆਮਦਨ ਵਜੋਂ ਦਰਸਾਇਆ ਗਿਆ ਹੈ। ਉੱਤੇ ਦਿੱਤਾ ਗਿਆ ਬਾਕਸ ਇੱਕ ਇਨਕਮ ਟੈਕਸ ਸਟੇਟਮੈਂਟ ਹੈ, ਜਿਸ ਨੂੰ ਆਮ ਕਰਕੇ ਮੁਨਾਫੇ, ਪ੍ਰੋਫਿਟ ਜਾਂ ਨੁਕਸਾਨ, ਲੋਸ ਦਾ ਸਟੇਟਮੈਂਟ ਵੀ ਕਿਹਾ ਜਾਂਦਾ ਹੈ। ਇਹ ਆਮਦਨ ਅਤੇ ਖਰਚ ਨੂੰ ਦੱਸਦਾ ਹੈ, ਆਉਣ ਵਾਲਾ ਪੈਸਾ ਅਤੇ ਜਾਣ ਵਾਲਾ ਪੈਸਾ। ਹੇਠਲਾ ਚਿੱਤਰ ਬੈਲੈਂਸ ਸ਼ੀਟ ਹੈ। ਇਸ ਨੂੰ ਇਸ ਵਾਸਤੇ ਇਹ ਕਿਹਾ ਜਾਂਦਾ ਹੈ ਕਿਉਂਕਿ ਇਸ 'ਚ ਸੰਪਤੀ, ਐਸੈਟ ਤੇ ਦੇਣਦਾਰੀਆਂ ਨੂੰ ਇੱਕੋ ਵਿੱਚ ਮਿਲਾ ਕੇ ਦੇਖਿਆ ਜਾਂਦਾ ਹੈ, ਯਾਨੀ ਕਿ ਉਹਨਾਂ ਨੂੰ ਬੈਲੈਂਸ ਕੀਤਾ ਜਾਂਦਾ ਹੈ। ਕੁਝ ਲੋਕ ਜਿਨ੍ਹਾਂ 'ਚ ਪੈਸਿਆਂ ਦੀ ਸਮਝ ਨਹੀਂ ਹੁੰਦੀ, ਇਨਕਮ ਸਟੇਟਮੈਂਟ ਤੇ ਬੈਲੈਂਸ ਸ਼ੀਟ ਦੇ ਵਿਚਕਾਰਲੇ ਸੰਬੰਧ ਨੂੰ ਨਹੀਂ ਜਾਣਦੇ। ਇਹਨਾਂ ਦੇ ਵਿਚਕਾਰਲੇ ਸੰਬੰਧਾਂ ਨੂੰ ਜਾਣਨਾ ਬਹੁਤ ਬਹੁਤ ਜ਼ਰੂਰੀ ਹੈ। ਪੈਸਿਆਂ ਦੀ ਤੰਗੀ ਦਾ ਅਸਲ ਕਾਰਨ ਇਹ ਹੁੰਦਾ ਹੈ ਕਿ ਲੋਕ ਸੰਪਤੀ, ਐਸੈਟ ਅਤੇ ਦੇਣਦਾਰੀਆਂ ਵਿਚਕਾਰਲੇ ਅੰਤਰ ਨੂੰ ਠੀਕ ਤਰ੍ਹਾਂ ਨਹੀਂ ਸਮਝ ਪਾਉਂਦੇ। ਆਮ ਕਰਕੇ ਇਹਨਾਂ ਦੋਵੇਂ ਸ਼ਬਦਾਂ ਦੀਆਂ ਪਰਿਭਾਸ਼ਾਵਾਂ ਵੀ ਸਮੱਸਿਆਵਾਂ ਖੜ੍ਹੀਆਂ ਕਰ ਦਿੰਦੀਆਂ ਹਨ। ਜੇਕਰ ਤੁਹਾਨੂੰ ਦੁਚਿੱਤੀ 'ਚ ਪੈਣਾ ਚੰਗਾ ਲੱਗਦਾ ਹੈ ਤਾਂ ਤੁਸੀਂ ਡਿਕਸ਼ਨਰੀ ਚੁੱਕ ਕੇ ਉਸ ਵਿੱਚ ਸੰਪਤੀ ਅਤੇ ਦੇਣਦਾਰੀਆਂ ਸ਼ਬਦਾਂ ਦੇ ਅਰਥ ਦੇਖ ਲਓ। ਹੁਣ ਇਹਨਾਂ ਪਰਿਭਾਸ਼ਾਵਾਂ ਦਾ ਅਰਥ ਅਕਾਊਂਟੈਂਟ ਨੂੰ ਤਾਂ ਚੰਗੀ ਤਰ੍ਹਾਂ ਸਮਝ 'ਚ ਆ ਸਕਦਾ ਹੈ, ਪਰ ਆਮ ਇਨਸਾਨਾਂ ਵਾਸਤੇ ਇਹ ਉਹੀ ਗੱਲ ਹੋ ਗਈ ਜਿਵੇਂ ਪਰਿਭਾਸ਼ਾ ਦਾ ਮਤਲਬ ਮੈਂਡਰਿਨ ਵਰਗੀ ਕਿਸੇ ਵਲਾਇਤੀ ਭਾਸ਼ਾ 'ਚ ਲਿਖ ਦਿੱਤਾ ਗਿਆ ਹੋਵੇ। ਤੁਸੀਂ ਪਰਿਭਾਸ਼ਾ 'ਚ ਲਿਖੇ ਹੋਏ ਸ਼ਬਦਾਂ ਨੂੰ ਤਾਂ ਪੜ੍ਹ ਸਕਦੇ ਹਾਂ ਹੋ, ਪਰ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਣਾ ਕਠਿਨ ਹੈ। ਇਸ ਲਈ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, ਮੇਰੇ ਅਮੀਰ ਡੈਡੀ ਨੇ ਹਮੇਸ਼ਾ ਦੋਵੇਂ ਛੋਟੇ ਬੱਚਿਆਂ ਨੂੰ ਇਹ ਸੌਖੀ ਪਰਿਭਾਸ਼ਾ ਸਿਖਾਈ। ਸੰਪਤੀ ਉਹ ਹੁੰਦੀ ਹੈ ਜਿਹੜੀ ਤੁਹਾਡੀ ਜੇਬ 'ਚ ਪੈਸਾ ਪਾਉਂਦੀ ਹੈ। ਚੰਗੀ, ਸੌਖੀ ਤੇ ਇਸਤੇਮਾਲ 'ਚ ਆਉਣ ਵਾਲੀ ਪਰਿਭਾਸ਼ਾ।
ਇਹ ਇੱਕ ਦੇਣਦਾਰੀ ਦਾ ਕੈਸ਼ ਫਲੋ ਪੈਟਰਨ ਹੈ। ਆਮਦਨ, ਖਰਚ, ਸੰਪਤੀ, ਦੇਣਦਾਰੀ। ਹੁਣ ਕਿਉਂਕਿ ਸੰਪਤੀ ਤੇ ਦੇਣਦਾਰੀ ਨੂੰ ਚਿੱਤਰਾਂ ਰਾਹੀਂ ਸਮਝਾ ਦਿੱਤਾ ਗਿਆ ਹੈ, ਇਸ ਲਈ ਸ਼ਬਦਾਂ 'ਚ ਦਿੱਤੀ ਗਈ ਪਰਿਭਾਸ਼ਾ ਨੂੰ ਸਮਝਣਾ ਜ਼ਿਆਦਾ ਸੌਖਾ ਹੋਵੇਗਾ। ਸੰਪਤੀ ਉਹ ਹੈ ਜਿਹੜੀ ਮੇਰੀ ਜੇਬ 'ਚ ਪੈਸਾ ਪਾਉਂਦੀ ਹੈ। ਦੇਣਦਾਰੀ ਉਹ ਹੈ ਜਿਹੜੀ ਮੇਰੀ ਜੇਬ 'ਚੋਂ ਪੈਸਾ ਕੱਢਦੀ ਹੈ। ਅਸਲ 'ਚ ਤੁਹਾਨੂੰ ਇੰਨਾ ਜਾਣਨਾ ਹੀ ਲੋੜੀਂਦਾ ਹੈ, ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੀ ਜ਼ਿੰਦਗੀ ਸੰਪਤੀ ਖਰੀਦਦੇ ਰਹੋ। ਜੇਕਰ ਤੁਸੀਂ ਗਰੀਬ ਜਾਂ ਮਿਡਲ ਕਲਾਸ ਇਨਸਾਨ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਦੇਣਦਾਰੀਆਂ ਖਰੀਦਦੇ ਰਹੋ। ਇਹਨਾਂ ਦੇ ਵਿਚਕਾਰਲੇ ਫਰਕ ਨੂੰ ਨਾ ਜਾਣਨ ਕਾਰਨ ਜ਼ਿਆਦਾਤਰ ਲੋਕ ਸਾਰਾ ਜੀਵਨ ਪੈਸੇ ਦੀ ਕਮੀ ਤੋਂ ਪਰੇਸ਼ਾਨ ਰਹਿੰਦੇ ਹਨ। ਇਸ ਲਈ ਵਿਅਕਤੀ ਪੈਸਿਆਂ ਵਾਸਤੇ ਪਰੇਸ਼ਾਨ ਹੁੰਦਾ ਰਹਿੰਦਾ ਹੈ, ਕਿਉਂਕਿ ਉਹ ਨਾ ਤਾਂ ਸ਼ਬਦਾਂ ਨੂੰ ਸਮਝ ਪਾਉਂਦਾ ਹੈ, ਨਾ ਹੀ ਅੰਕਾਂ ਨੂੰ। ਜਿਨ੍ਹਾਂ ਲੋਕਾਂ ਦੇ ਸਾਹਮਣੇ ਪੈਸੇ ਦੀਆਂ ਮੁਸ਼ਕਲਾਂ ਆ ਰਹੀਆਂ ਹਨ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਸ਼ਬਦਾਂ ਜਾਂ ਅੰਕਾਂ 'ਚ ਇਹੋ ਜਿਹਾ ਕੁਝ ਹੈ ਜਿਸ ਨੂੰ ਉਹ ਪੜ੍ਹ ਨਹੀਂ ਸਕਦੇ। ਕੋਈ ਚੀਜ਼ ਠੀਕ ਤਰ੍ਹਾਂ ਉਹਨਾਂ ਦੀ ਸਮਝ ਵੀ ਨਹੀਂ ਆਉਂਦੀ। ਅਮੀਰ ਲੋਕ ਇਸ ਲਈ ਅਮੀਰ ਹੁੰਦੇ ਹਨ ਕਿਉਂਕਿ ਇਸ ਮਾਮਲੇ 'ਚ ਉਹ ਪੈਸਿਆਂ ਦੀ ਤੰਗੀ ਤੋਂ ਪਰੇਸ਼ਾਨ ਲੋਕਾਂ ਕੋਲੋਂ ਜ਼ਿਆਦਾ ਸਮਝਦਾਰ ਹੁੰਦੇ ਹਨ। ਹਾਂ, ਜੇਕਰ ਤੁਸੀਂ ਅਮੀਰ ਬਣਨਾ ਤੇ ਆਪਣੀ ਦੌਲਤ ਨੂੰ ਬਣਾਏ ਰੱਖਣਾ ਚਾਹੁੰਦੇ ਹੋ ਤਾਂ ਪੈਸਿਆਂ ਦੀ ਸਾਖਰਤਾ ਤੇ ਸਿਆਣਪ ਮਹੱਤਵਪੂਰਨ ਹੈ, ਸ਼ਬਦਾਂ ਤੇ ਅੰਕਾਂ 'ਚ ਵੀ। ਚਿੱਤਰਾਂ 'ਚ ਜਿਹੜੇ ਤੀਰ ਦੇ ਨਿਸ਼ਾਨ ਲੱਗੇ ਹਨ, ਉਹ ਪੈਸਿਆਂ ਦੇ ਵਹਾਅ ਯਾਨੀ ਕੈਸ਼ ਫਲੋ ਨੂੰ ਦੱਸਦੇ ਹਨ। ਧਿਆਨ ਰੱਖੋ, ਸਿਰਫ ਅੰਕਾਂ ਨਾਲ ਪੂਰੀ ਗੱਲ ਸਮਝ 'ਚ ਨਹੀਂ ਆਉਂਦੀ ਤੇ ਸਿਰਫ ਸ਼ਬਦਾਂ ਨਾਲ ਵੀ ਸਾਰੀ ਗੱਲ ਸਮਝ ਨਹੀਂ ਆਉਂਦੀ। ਮਹੱਤਤਾ ਤਾਂ ਪੂਰੀ ਕਹਾਣੀ ਦੀ ਹੁੰਦੀ ਹੈ। ਕਿਸੇ ਵਿੱਤੀ ਰਿਪੋਰਟ 'ਚ ਅੰਕਾਂ ਨੂੰ ਪੜ੍ਹਨਾ ਜਾਂ ਕਹਾਣੀ ਲੱਭਣ ਵਾਂਗ ਹੀ ਹੈ। ਪੈਸਾ ਕਿੱਥੇ ਜਾ ਰਿਹਾ ਹੈ, ਇਸ ਗੱਲ ਦੀ ਕਹਾਣੀ ਅੱਸੀ ਪਰਸੈਂਟ ਪਰਿਵਾਰਾਂ ਦੀ ਪੈਸਿਆਂ ਦੀ ਇਹ ਕਹਾਣੀ ਹੁੰਦੀ ਹੈ ਕਿ ਉਹ ਅਮੀਰ ਬਣਨ ਲਈ ਕਰੜੀ ਮਿਹਨਤ ਕਰਦੇ ਜਾਂਦੇ ਹਨ। ਇਸ ਦਾ ਕਾਰਨ ਇਹ ਨਹੀਂ ਹੈ ਕਿ ਉਹ ਪੈਸਾ ਨਹੀਂ ਕਮਾਉਂਦੇ। ਅਸਲ ਕਾਰਨ ਇਹ ਹੈ ਕਿ ਉਹ ਸਾਰੀ ਜ਼ਿੰਦਗੀ ਸੰਪਤੀ ਦੀ ਥਾਂ ਦੇਣਦਾਰੀਆਂ ਖਰੀਦਦੇ ਰਹਿੰਦੇ ਹਨ। ਮਿਸਾਲ ਵਾਸਤੇ ਇਹ ਇੱਕ ਗਰੀਬ ਬੰਦੇ ਜਾਂ ਘਰ ਵਿੱਚ ਰਹਿਣ ਵਾਲੇ ਨੌਜਵਾਨ ਦਾ ਕੈਸ਼ ਫਲੋ ਪੈਟਰਨ। ਰੋਜ਼ਗਾਰ, ਆਮਦਨ ਤੇ ਤਨਖਾਹ, ਖਰਚ, ਟੈਕਸ, ਖਾਣਾ, ਕਿਰਾਇਆ, ਕੱਪੜੇ, ਮਨੋਰੰਜਨ, ਯਾਤਰਾ, ਸੰਪਤੀ ਤੇ ਦੇਣਦਾਰੀ।
ਇਹ ਇੱਕ ਮਿਡਲ ਕਲਾਸ ਬੰਦੇ ਦਾ ਕੈਸ਼ ਫਲੋ ਪੈਟਰਨ ਹੈ। ਰੋਜ਼ਗਾਰ, ਆਮਦਨ, ਖਰਚ, ਦੇਣਦਾਰੀ, ਆਊਟਫਲੋ। ਰੋਜ਼ਗਾਰ, ਆਮਦਨ, ਤਨਖਾਹ, ਖਰਚ, ਟੈਕਸ, ਮਾਰਟਗੇਜ, ਸਥਾਈ, ਖਾਣਾ, ਕੱਪੜੇ, ਮਨੋਰੰਜਨ। ਸੰਪਤੀ ਜ਼ੀਰੋ, ਦੇਣਦਾਰੀ, mortgage, consumer loan, credit card. ਇਹ ਇੱਕ ਅਮੀਰ ਇਨਸਾਨ ਦਾ ਕੈਸ਼ ਫਲੋ ਪੈਟਰਨ ਹੈ। ਆਮਦਨ, ਸੰਪਤੀ ਤੋਂ ਪ੍ਰਾਪਤ ਆਮਦਨ, ਦੇਣਦਾਰੀ ਜ਼ੀਰੋ। ਬੈਲੈਂਸ ਸ਼ੀਟ, ਆਮਦਨ, ਡਿਵੀਡੈਂਡ ਤੋਂ ਆਮਦਨ, ਵਿਆਜ ਤੋਂ ਆਮਦਨ, ਕਿਰਾਏ ਤੋਂ ਆਮਦਨ, ਰਾਇਲਟੀ ਤੋਂ ਆਮਦਨ। ਖਰਚ, ਸੰਪਤੀ, stock, bond, notes, real estate, ਬੌਧਿਕ ਸੰਪਦਾ, ਦੇਣਦਾਰੀ ਜ਼ੀਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਚਿੱਤਰ ਬੜੇ ਸੌਖੇ ਬਣਾ ਦਿੱਤੇ ਗਏ ਹਨ। ਸਾਡੇ ਵਿੱਚੋਂ ਹਰ ਇੱਕ ਨੂੰ ਜਿੰਦਾ ਰਹਿਣ ਲਈ ਖਰਚ ਕਰਨਾ ਪੈਂਦਾ ਹੈ। ਸਾਰਿਆਂ ਨੂੰ ਰੋਟੀ, ਕੱਪੜਾ ਤੇ ਮਕਾਨ ਦੀ ਲੋੜ ਹੁੰਦੀ ਹੈ। ਚਿੱਤਰ ਇਹ ਦੱਸਦਾ ਹੈ ਕਿ ਗਰੀਬ, ਮਿਡਲ ਕਲਾਸ ਅਤੇ ਅਮੀਰ ਬੰਦੇ ਦੀਆਂ ਜ਼ਿੰਦਗੀਆਂ ਵਿੱਚ ਪੈਸਾ ਕਿਵੇਂ ਆਉਂਦਾ ਹੈ। ਕੈਸ਼ ਫਲੋ ਪੂਰੀ ਕਹਾਣੀ ਦੱਸ ਦਿੰਦਾ ਹੈ। ਇਸ ਕਹਾਣੀ ਰਾਹੀਂ ਇਹ ਦੱਸਿਆ ਜਾਂਦਾ ਹੈ ਕਿ ਉਹ ਵਿਅਕਤੀ ਆਪਣੇ ਪੈਸੇ ਦਾ ਕਿਵੇਂ ਇਸਤੇਮਾਲ ਕਰਦਾ ਹੈ। ਇੱਕ ਵਾਰ ਪੈਸਾ ਹੱਥ ਵਿੱਚ ਆ ਜਾਣ ਤੋਂ ਬਾਅਦ ਉਹ ਪੈਸੇ ਦਾ ਕੀ ਕਰਦਾ ਹੈ। ਮੈਂ ਆਪਣੀ ਕਹਾਣੀ ਅਮਰੀਕਾ ਦੇ ਸਭ ਤੋਂ ਅਮੀਰ ਬੰਦਿਆਂ ਨਾਲ ਇਸ ਲਈ ਸ਼ੁਰੂ ਕੀਤੀ ਹੈ ਤਾਂ ਜੋ ਮੈਂ ਇਹ ਦੱਸ ਸਕਾਂ ਕਿ ਇਹਨਾਂ ਸਾਰੇ ਲੋਕਾਂ ਦੀ ਸੋਚ ਵਿੱਚ ਕਿੱਥੇ ਗਲਤੀ ਹੁੰਦੀ ਹੈ। ਗਲਤੀ ਇਹ ਹੁੰਦੀ ਹੈ ਕਿ ਉਹ ਮੰਨਦੇ ਹਨ ਕਿ ਪੈਸਿਆਂ ਨਾਲ ਸਾਰੀਆਂ ਸਮੱਸਿਆਵਾਂ ਸੁਲਝ ਜਾਂਦੀਆਂ ਹਨ। ਇਸ ਲਈ ਜਦੋਂ ਲੋਕ ਮੈਨੂੰ ਫਟਾਫਟ ਅਮੀਰ ਬਣਨ ਦੇ ਨੁਸਖੇ ਪੁੱਛਦੇ ਹਨ ਤਾਂ ਮੈਂ ਕੰਬ ਜਾਂਦਾ ਹਾਂ, ਜਾਂ ਇਹ ਕਿ ਉਹਨਾਂ ਨੂੰ ਕਿੱਥੋਂ ਸ਼ੁਰੂ ਕਰਨਾ ਚਾਹੀਦਾ ਹੈ। ਮੈਂ ਆਮ ਕਰਕੇ ਸੁਣਦਾ ਹਾਂ, ਮੈਂ ਕਰਜ਼ ਵਿੱਚ ਡੁੱਬਿਆ ਹੋਇਆ ਹਾਂ, ਇਸ ਲਈ ਮੈਨੂੰ ਹੋਰ ਜ਼ਿਆਦਾ ਪੈਸੇ ਕਮਾਉਣੇ ਚਾਹੀਦੇ ਹਨ। ਪਰ ਇਹ ਵੀ ਦੇਖਣ 'ਚ ਆਇਆ ਹੈ ਕਿ ਜ਼ਿਆਦਾ ਪੈਸਿਆਂ ਨਾਲ ਵੀ ਸਮੱਸਿਆਵਾਂ ਨਹੀਂ ਸੁਲਝਦੀਆਂ। ਸੱਚ ਕਿਹਾ ਜਾਵੇ ਤਾਂ ਇਸ ਨਾਲ ਸਮੱਸਿਆ ਹੋਰ ਵੱਧ ਸਕਦੀ ਹੈ। ਪੈਸਾ ਸਾਡੀ ਕਮਜ਼ੋਰੀਆਂ ਆਮ ਕਰਕੇ ਜ਼ਿਆਦਾ ਕਮਜ਼ੋਰੀਆਂ ਨੂੰ ਆਮ ਕਰਕੇ ਜ਼ਿਆਦਾ ਉਭਾਰ ਦਿੰਦਾ ਹੈ। ਪੈਸਾ ਅਕਸਰ ਸਾਡੇ ਇਹੋ ਜਿਹੇ ਪਹਿਲੂਆਂ 'ਤੇ ਰੋਸ਼ਨੀ ਪਾਉਂਦਾ ਹੈ ਜਿਸ ਦੇ ਬਾਰੇ ਅਸੀਂ ਅਣਜਾਣ ਰਹਿੰਦੇ ਹਾਂ। ਇਸ ਵਾਸਤੇ ਜੇਕਰ ਕਿਸੇ ਇਨਸਾਨ ਨੂੰ ਅਚਨਚੇਤ ਬਹੁਤ ਦੌਲਤ ਮਿਲ ਜਾਵੇ, ਜਿਵੇਂ ਜੱਦੀ ਜਾਇਦਾਦ, ਤਨਖਾਹ 'ਚ ਭਾਰੀ ਵਾਧਾ ਜਾਂ ਉਸ ਦੀ ਲਾਟਰੀ ਲੱਗ ਜਾਵੇ, ਤਾਂ ਪੈਸਾ ਮਿਲਣ ਦੇ ਕੁਝ ਸਮਾਂ ਬਾਅਦ ਉਹ ਆਪਣੀ ਪੁਰਾਣੀ ਹਾਲਤ ਵਿੱਚ ਪੁੱਜ ਜਾਂਦਾ ਹੈ ਤੇ ਕਈ ਵਾਰੀ ਉਸ ਤੋਂ ਵੀ ਬੁਰੀ। ਪੈਸਾ ਤੁਹਾਡੇ ਦਿਮਾਗ 'ਚ ਚੱਲ ਰਹੇ ਕੈਸ਼ ਫਲੋ ਪੈਟਰਨ ਨੂੰ ਉਜਾਗਰ ਕਰਦਾ ਹੈ। ਜੇਕਰ ਇਹ ਪੈਟਰਨ ਇਹੋ ਜਿਹਾ ਹੈ ਕਿ ਆਪਣੀ ਸਾਰੀ ਕਮਾਈ ਖਰਚਣੀ ਹੈ, ਤਾਂ ਇਹ ਗੱਲ ਇਸ ਗੱਲ ਦੀ ਬੜੀ ਸੰਭਾਵਨਾ ਹੈ ਕਿ ਤੁਹਾਡੀ ਆਮਦਨੀ ਵਧੇਗੀ ਤਾਂ ਤੁਹਾਡਾ ਖਰਚ ਆਪਣੇ ਆਪ ਵਧ ਜਾਵੇਗਾ। ਇਸ ਲਈ ਇਹ ਅਖਾਣ ਠੀਕ ਹੈ, ਮੂਰਖ ਅਤੇ ਉਸਦੇ ਪੈਸੇ ਨਾਲ ਸ਼ਾਨਦਾਰ ਦਾਵਤਾਂ ਹੁੰਦੀਆਂ ਹਨ। ਮੈਂ ਇਹ ਕਈ ਵਾਰੀ ਕਿਹਾ ਹੈ ਕਿ ਅਸੀਂ ਸਕੂਲ ਇਸ ਲਈ ਜਾਂਦੇ ਹਾਂ ਤਾਂ ਜੋ ਅਸੀਂ ਵਿੱਦਿਅਕ ਅਤੇ ਵਪਾਰਕ ਕਾਬਲੀਅਤ ਨੂੰ ਹਾਸਲ ਕਰ ਸਕੀਏ। ਨਿਸ਼ਚਿਤ ਤੌਰ 'ਤੇ ਇਹ ਦੋਵੇਂ ਬਹੁਤੇ ਹੀ ਮਹੱਤਵਪੂਰਨ ਹਨ। ਸਾਡੀ ਵਿਵਸਾਇਕ ਕਾਬਲੀਅਤ ਦੇ ਕਾਰਨ ਹੀ ਅਸੀਂ ਪੈਸਾ ਬਣਾਉਣਾ ਸਿੱਖਦੇ ਹਾਂ। ਉੱਨੀ ਸੌ ਸੱਠ ਦੇ ਦਹਾਕੇ ਜਦੋਂ ਮੈਂ ਹਾਈ ਸਕੂਲ ਵਿੱਚ ਸੀ, ਇਹ ਮੰਨਿਆ ਜਾਂਦਾ ਸੀ ਕਿ ਜੇਕਰ ਕੋਈ ਪੜ੍ਹਨ ਲਿਖਣ ਵਿੱਚ ਚੰਗਾ ਹੈ ਤਾਂ ਉਹ ਹੋਣਹਾਰ ਵਿਦਿਆਰਥੀ ਅੱਗੇ ਜਾ ਕੇ ਡਾਕਟਰ ਬਣੇਗਾ। ਆਮ ਕਰਕੇ ਉਸ ਬੱਚੇ ਨੂੰ ਇਹ ਨਹੀਂ ਸੀ ਪੁੱਛਿਆ ਜਾਂਦਾ ਕਿ ਉਹ ਡਾਕਟਰ ਬਣਨਾ ਚਾਹਵੇਗਾ। ਇਹ ਮੰਨ ਲਿਆ ਜਾਂਦਾ ਸੀ। ਇਸ ਦਾ ਕਾਰਨ ਇਹ ਸੀ ਕਿ ਇਸ ਧੰਦੇ 'ਚ ਸਭ ਤੋਂ ਜ਼ਿਆਦਾ ਪੈਸਾ ਨਜ਼ਰ ਆਉਂਦਾ ਸੀ। ਅੱਜ ਡਾਕਟਰਾਂ ਦੇ ਸਾਹਮਣੇ ਪੈਸੇ ਦੇ ਬੜੇ ਸੰਕਟ ਹਨ, ਜਿਹੜਾ ਰੱਬ ਨਾ ਕਰੇ ਕਿਸੇ ਹੋਰ ਦੇ ਸਾਹਮਣੇ ਹੋਣ। ਬੀਮਾ ਕੰਪਨੀਆਂ ਨੇ ਇਹਨਾਂ ਦੇ ਕਾਰੋਬਾਰ 'ਤੇ ਕਾਬੂ ਕੀਤਾ ਹੋਇਆ ਹੈ। ਸਰਕਾਰ ਵੀ ਦਖਲ ਦੇ ਰਹੀ ਹੈ ਤੇ ਅਦਾਲਤਾਂ 'ਚ ਮੁਆਵਜ਼ੇ ਦੇ ਕੇਸ ਦਾਇਰ ਹੋ ਰਹੇ ਹਨ ਆਦਿ। ਅੱਜ ਬੱਚੇ ਬਾਸਕਟਬਾਲ ਸਟਾਰ ਬਣਨਾ ਚਾਹੁੰਦੇ ਹਨ, ਟਾਈਗਰ ਵੁੱਡ ਵਾਂਗ ਗੋਲਫਰ ਬਣਨਾ ਚਾਹੁੰਦੇ ਹਨ, ਕੰਪਿਊਟਰ ਵਿਸ਼ੇਸ਼ੱਗ ਬਣਨਾ ਚਾਹੁੰਦੇ ਹਨ, movie star, rock star, beauty queen ਜਾਂ ਵਾਲ ਸਟਰੀਟ ਅਤੇ ਟਰੇਡਰ ਬਣਨਾ ਚਾਹੁੰਦੇ ਹਨ। ਇਸ ਲਈ ਕਿਉਂਕਿ ਹੁਣ ਦੌਲਤ, ਸ਼ੋਹਰਤ ਤੇ ਇੱਜ਼ਤ ਇਹਨਾਂ ਥਾਵਾਂ ਉੱਤੇ ਹੀ ਹੈ। ਇਸੇ ਕਾਰਨ ਸਕੂਲਾਂ ਵਿੱਚ ਬੱਚਿਆਂ ਨੂੰ ਚੰਗਾ ਪੜ੍ਹਨ ਲਈ ਪ੍ਰੇਰਿਤ ਕਰਨਾ ਮੁਸ਼ਕਿਲ ਹੋ ਗਿਆ ਹੈ। ਉਹ ਜਾਣਦੇ ਹਨ ਕਿ ਕਾਰੋਬਾਰੀ ਸਫਲਤਾ ਦਾ ਵਿੱਦਿਅਕ ਸਫਲਤਾ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ, ਜਿਵੇਂ ਕਦੇ ਹੋਇਆ ਕਰਦਾ ਸੀ। ਕਿਉਂਕਿ ਵਿਦਿਆਰਥੀਆਂ 'ਚ ਸਕੂਲ ਛੱਡਣ ਵੇਲੇ ਪੈਸੇ ਦੀ ਕੋਈ ਸਮਝ ਨਹੀਂ ਹੁੰਦੀ। ਇਸ ਕਾਰਨ ਕਰੋੜਾਂ ਪੜ੍ਹੇ ਲਿਖੇ ਲੋਕ ਆਪਣੇ ਕਾਰੋਬਾਰਾਂ 'ਚ ਸਫਲ ਤਾਂ ਹੋ ਜਾਂਦੇ ਹਨ, ਪਰ ਬਾਅਦ 'ਚ ਉਹ ਪੈਸਿਆਂ ਦੀ ਤੰਗੀ ਨਾਲ ਜੂਝਦੇ ਰਹਿੰਦੇ ਹਨ। ਉਹ ਹੋਰ ਜ਼ਿਆਦਾ ਮਿਹਨਤ ਕਰਦੇ ਹਨ, ਪਰ ਆਪਣੀਆਂ ਸਮੱਸਿਆਵਾਂ ਤੋਂ ਜਿੱਤ ਨਹੀਂ ਪਾਉਂਦੇ। ਉਹਨਾਂ ਦੀ ਸਿੱਖਿਆ 'ਚ ਕਮੀ ਇਹ ਨਹੀਂ ਹੈ ਕਿ ਉਹਨਾਂ ਨੂੰ ਪੈਸਾ ਕਮਾਉਣਾ ਨਹੀਂ ਸਿਖਾਇਆ ਗਿਆ, ਬਲਕਿ ਇਹ ਹੈ ਕਿ ਉਹਨਾਂ ਨੂੰ ਪੈਸਾ ਖਰਚਣ ਦਾ ਢੰਗ ਨਹੀਂ ਸਿਖਾਇਆ ਗਿਆ। ਪੈਸਾ ਬਣਾਉਣ ਤੋਂ ਬਾਅਦ ਉਸ ਦਾ ਇਸਤੇਮਾਲ ਕਿਵੇਂ ਕੀਤਾ ਜਾਵੇ ਜਾਂ ਕਿਵੇਂ ਸੰਭਾਲਿਆ ਜਾਵੇ, ਇਸ ਨੂੰ ਪੈਸੇ ਦੀ ਸਮਝ ਕਿਹਾ ਜਾਂਦਾ ਹੈ। ਪੈਸਾ ਇੱਕ ਵਾਰ ਕਮਾਉਣ ਤੋਂ ਬਾਅਦ ਉਸ ਦਾ ਕੀ ਕੀਤਾ ਜਾਵੇ, ਇਸ ਨੂੰ ਆਪਣੇ ਕੋਲ ਕਿੰਨੇ ਸਮੇਂ ਲੰਮੇ ਸਮੇਂ ਤੱਕ ਰੋਕਿਆ ਜਾਵੇ ਤੇ ਆਪਣੇ ਪੈਸੇ ਤੋਂ ਕਰੜੀ ਮਿਹਨਤ ਕਿਵੇਂ ਕਰਵਾਈ ਜਾਵੇ। ਜ਼ਿਆਦਾਤਰ ਲੋਕ ਇਹ ਨਹੀਂ ਦੱਸ ਪਾਉਂਦੇ ਕਿ ਉਹਨਾਂ ਦੀ ਪੈਸੇ ਦੀ ਤੰਗੀ ਦੇ ਕੀ ਕਾਰਨ ਹਨ। ਇੰਜ ਇਸ ਲਈ ਹੁੰਦਾ ਹੈ ਕਿਉਂਕਿ ਉਹਨਾਂ 'ਚ ਕੈਸ਼ ਫਲੋ ਦੀ ਸਮਝ ਨਹੀਂ ਹੁੰਦੀ। ਕੋਈ ਆਦਮੀ ਬਹੁਤ ਪੜ੍ਹਿਆ ਲਿਖਿਆ ਹੋ ਸਕਦਾ ਹੈ, ਆਪਣੇ ਕਾਰੋਬਾਰ ਵਿੱਚ ਸਫਲ ਹੋ ਸਕਦਾ ਹੈ, ਪਰ ਹੋ ਸਕਦਾ ਹੈ ਕਿ ਉਸ 'ਚ ਪੈਸੇ ਦੀ ਬਿਲਕੁਲ ਵੀ ਸਮਝ ਨਾ ਹੋਵੇ।
ਇਹੋ ਜਿਹੇ ਲੋਕ ਆਮ ਕਰਕੇ ਲੋੜ ਤੋਂ ਵੱਧ ਕਰੜੀ ਮਿਹਨਤ ਕਰਦੇ ਹਨ, ਕਿਉਂਕਿ ਉਹਨਾਂ ਨੇ ਕਰੜੀ ਮਿਹਨਤ ਕਰਨਾ ਤਾਂ ਸਿੱਖ ਲਿਆ ਹੈ, ਪਰ ਪੈਸੇ ਤੋਂ ਆਪਣੇ ਲਈ ਕਰੜੀ ਮਿਹਨਤ ਕਰਵਾਉਣਾ ਨਹੀਂ ਸਿੱਖਿਆ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।